ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। Punjab ਇਸ ਵੇਲੇ ਵਿੱਚ ਇਸ ਵੇਲੇ ਦੀਆਂ ਚੋਣਵੀਆਂ ਅਤੇ ਖਾਸ-ਖਾਸ ਸੁਰਖੀਆਂ। ਜਲੰਧਰ ਵਿੱਚ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਦਹਿਸ਼ਤ ਫੈਲਾਉਣ ਦੇ ਸ਼ੱਕ ਵਿੱਚ ਤਿੰਨ ਕਾਲਜ ਦੇ ਵਿਦਿਆਰਥੀਆਂ ਨੂੰ ਜਲੰਧਰ ਦੀ ਪੁਲਿਸ ਨੇ ਕੀਤਾ ਕਾਬੂ। ਵਿਦਿਆਰਥੀਆਂ ਦਾ ਸਬੰਧ ਦੱਸਿਆ ਜਾ ਰਿਹਾ ਹੈ ਜੰਮੂ ਅਤੇ ਕਸ਼ਮੀਰ ਨਾਲ। Punjab ਪੁਲਿਸ ਅਤੇ ਜੰਮੂ ਅਤੇ ਕਸ਼ਮੀਰ ਦੀ ਪੁਲਿਸ ਨੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੌਜਵਾਨਾਂ ਤੋਂ ਬਰਾਮਦ ਕੀਤੇ ਨੇ ਹਥਿਆਰ ਅਤੇ ਗੋਲੀ ਸਿੱਕਾ। ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਸੀਨੀਅਰ ਵਕੀਲ ਐਚ ਐਸ ਫੂਲਕਾ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲਿਖੀ ਚਿੱਠੀ। ਫੂਲਕਾ ਦੀ ਮੰਗ, ਐਸਜੀਪੀਸੀ ਦਾ ਕਾਰਜਕਾਲ ਸਾਲ ਦੋ ਹਜ਼ਾਰ ਸੋਲਾਂ ਵਿੱਚ ਹੋਇਆ ਸੀ ਖਤਮ, ਹਾਲੇ ਵੀ ਐਸਜੀਪੀਸੀ ਦੇ ਮੈਂਬਰ ਬਣੇ ਹੋਏ ਨੇ ਆਪਣੇ ਅਹੁਦਿਆਂ ਤੇ। ਐਸਜੀਪੀਸੀ ਦੀਆਂ ਚੋਣਾਂ ਤੁਰੰਤ ਕਰਾਉਣ ਦੀ ਕੀਤੀ ਮੰਗ। ਸਨਅਤੀ ਕੇਂਦਰ ਲੁਧਿਆਣਾ ਵਿਖੇ ਯੂਥ ਅਕਾਲੀ ਦਲ ਦੇ ਵਰਕਰਾਂ ਵੱਲੋਂ ਕੀਤਾ ਗਿਆ ਪ੍ਰਦਰਸ਼ਨ। ਲੁਧਿਆਣਾ ਵਿੱਚ ਕਈ ਥਾਵਾਂ ਤੇ ਕੰਧਾਂ ਤੇ ਕਬਾੜ ਸਿਟੀ ਲਿਖ ਕੇ ਲਾਏ ਗਏ ਪੋਸਟਰ। Punjab ਸਰਕਾਰ ਦੇ ਚੋਣ ਮੈਨੀਫੈਸਟੋ ਦੇ ਵਾਅਦੇ ਵੀ ਪੋਸਟਰ ਵਿੱਚ ਛਾਪੇ ਗਏ। Punjab ਵਿੱਚ ਅੰਦੋਲਨ ਕਰ ਰਹੇ ਅਧਿਆਪਕਾਂ ਅਤੇ ਸਿੱਖਿਆ ਮੰਤਰੀ ਓਪੀ ਸੋਨੀ ਦੇ ਵਿਚਾਲੇ ਵਿਵਾਦ ਹੋਇਆ ਗਹਿਰਾ। ਸਿੱਖਿਆ ਮੰਤਰੀ ਨੇ ਕਿਹਾ, ਜੇ ਅਧਿਆਪਕਾਂ ਨੇ ਅੰਦੋਲਨ ਨਾ ਕੀਤਾ ਖਤਮ ਤਾਂ ਕਾਨੂੰਨ ਦੇ ਮੁਤਾਬਕ ਹੋਏਗੀ ਕਾਰਵਾਈ। ਪੰਜ ਅਧਿਆਪਕਾਂ ਨੂੰ ਸਸਪੈਂਡ ਕਰਨ ਤੋਂ ਬਾਅਦ ਅਧਿਆਪਕਾਂ ਨੇ ਆਪਣਾ ਅੰਦੋਲਨ ਕੀਤਾ ਹੋਰ ਤਿੱਖਾ। Punjab ਵਿੱਚ ਕਈ ਥਾਈਂ ਕਿਸਾਨਾਂ ਵੱਲੋਂ ਪਰਾਲੀ ਨੂੰ ਅੱਗ ਲਾਉਣ ਦੀ ਮਜਬੂਰੀ ਦੱਸ ਕੇ ਅੱਗ ਲਾਉਣ ਦਾ ਸਿਲਸਿਲਾ ਕੀਤਾ ਗਿਆ ਸ਼ੁਰੂ। Punjab ਦੀ ਸਰਕਾਰ ਕਿਸਾਨਾਂ ਨੂੰ ਕਹਿ ਰਹੀ ਹੈ, ਅੱਗ ਲਾਉਣ ਤੋਂ ਰਹੋ ਦੂਰ। ਸੰਗਰੂਰ ਅਤੇ ਮਾਨਸਾ ਜ਼ਿਲ੍ਹੇ ਦੇ ਕਿਸਾਨਾਂ ਨੇ ਪਰਾਲੀ ਨੂੰ ਕੀਤਾ ਅੱਗ ਦੇ ਹਵਾਲੇ। ਕੈਨੇਡਾ ਦੇ ਵਿਰੋਧੀ ਧਿਰ ਦੇ ਆਗੂ ਐਂਡਰਿਊ ਸ਼ੀਅਰ ਨੇ ਸ੍ਰੀ ਦਰਬਾਰ ਸਾਹਿਬ ਵਿਖੇ ਟੇਕਿਆ ਮੱਥਾ, ਗੁਰੂ ਘਰ ਦੀਆਂ ਹਾਸਲ ਕੀਤੀਆਂ ਖੁਸ਼ੀਆਂ। ਕਿਹਾ, ਮੈਂ ਪਹਿਲੀ ਵਾਰੀ Punjab ਆ ਕੇ ਹਾਂ ਖੁਸ਼। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Punjab ਪੁਲਿਸ ਦੀ ਇੱਕ ਵੱਡੀ ਕਾਮਯਾਬੀ ਦੀ। Punjab ਦੀ ਜਲੰਧਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਦਰਜ ਕਰਦੇ ਹੋਏ ਜਲੰਧਰ ਦੇ ਇੱਕ ਪ੍ਰਾਈਵੇਟ ਕਾਲਜ ਵਿੱਚੋਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਔਰ ਸਭ ਤੋਂ ਵੱਡੀ ਅਤੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹਨਾਂ ਨੌਜਵਾਨਾਂ ਕੋਲੋਂ ਹਥਿਆਰ ਅਤੇ ਬਰੂਦ ਵੀ ਬਰਾਮਦ ਕੀਤਾ ਗਿਆ। ਪੁਲਿਸ ਨੂੰ ਲਗਭਗ ਇੱਕ ਕਿਲੋ ਵਿਸਫੋਟਕ ਮਿਲਿਆ ਅਤੇ ਪੁਲਿਸ ਉਸ ਵਿਸਫੋਟਕ ਦੀ ਪੜਤਾਲ ਕਰ ਰਹੀ ਹੈ। ਲੈਬੋਰਟਰੀ ਦੇ ਵਿੱਚ ਪੁਲਿਸ ਪਤਾ ਕਰ ਰਹੀ ਹੈ ਕਿ ਉਹ ਵਿਸਫੋਟਕ ਅਸਲ ਦੇ ਵਿੱਚ ਹੈ ਕੀ। ਇਹ ਵੀ ਹੋ ਸਕਦਾ ਹੈ ਕਿ ਉਹ ਵਿਸਫੋਟਕ ਨਾ ਨਿਕਲੇ, ਪਰ ਪਹਿਲੀ ਨਜ਼ਰ ਵਿੱਚ ਪੁਲਿਸ ਨੂੰ ਉਹ ਵਿਸਫੋਟਕ ਲੱਗ ਰਿਹਾ ਹੈ। ਪੁਲਿਸ ਨੇ ਏ ਕੇ ਸੰਤਾਲੀ ਵਰਗੀ ਰਾਈਫਲ ਵੀ ਇਹਨਾਂ ਵਿਦਿਆਰਥੀਆਂ ਕੋਲੋਂ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਜਲੰਧਰ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਤੋਂ ਬਾਅਦ ਪੁਲਿਸ ਦੇ ਕਮਿਸ਼ਨਰ ਨੇ ਦੱਸਿਆ ਹੈ ਕਿ ਜ਼ਾਹਿਦ ਗੁਲਜ਼ਾਰ, ਨਦੀਮ ਅਤੇ ਯਾਸੁਫ ਰਫੀਕ ਭੱਟ ਨੂੰ ਹਿਰਾਸਤ ਵਿੱਚ ਲਿਆ ਗਿਆ। ਇਹ ਵੀ ਦੱਸਿਆ ਗਿਆ ਕਿ ਇਹਨਾਂ ਦਾ ਸਬੰਧ ਜੰਮੂ ਕਸ਼ਮੀਰ ਦੇ ਨਾਲ ਹੈ। ਪੁਲਿਸ ਵੱਲੋਂ ਇਹਨਾਂ ਨੂੰ ਸਥਾਨਕ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਇਸ ਦਾ ਪੁਲਿਸ ਰਿਮਾਂਡ ਮਿਲ ਗਿਆ। ਪੁਲਿਸ ਹਿਰਾਸਤ ਦੇ ਦੌਰਾਨ ਪੁੱਛਗਿੱਛ ਵਿੱਚ ਵੱਡੇ ਖੁਲਾਸੇ ਹੋਣ ਦੇ ਦਾਅਵੇ ਕਰ ਰਹੀ ਹੈ। ਪੁਲਿਸ ਦੇ ਮੁਤਾਬਕ ਇਸ ਕਾਰਵਾਈ ਵਿੱਚ ਜੰਮੂ ਕਸ਼ਮੀਰ ਦੀ ਪੁਲਿਸ ਨੇ ਵੀ ਸ਼ਮੂਲੀਅਤ ਕੀਤੀ ਸੀ। ਸੋ Punjab ਦੀ ਪੁਲਿਸ ਅਤੇ ਜੰਮੂ ਕਸ਼ਮੀਰ ਦੀ ਪੁਲਿਸ ਨੇ ਸਾਂਝੇ ਆਪਰੇਸ਼ਨ ਦੇ ਤਹਿਤ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। Punjab ਪੁਲਿਸ ਦੇ ਡੀਜੀਪੀ ਨੇ ਵੀ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਮੁਬਾਰਕਬਾਦ ਦਿੱਤੀ ਹੈ ਅਤੇ ਸ਼ਾਬਾਸ਼ ਦਿੱਤੀ ਹੈ, ਕਿਉਂਕਿ ਪਿਛਲੇ ਕੁਝ ਸਮੇਂ ਤੋਂ Punjab ਦੇ ਵਿੱਚ ਲਗਾਤਾਰ ਪੁਲਿਸ ਇਹਨਾਂ ਦੀ ਤਲਾਸ਼ ਵਿੱਚ ਰੁੱਝੀ ਹੋਈ ਸੀ।
कि बेसिकली ये जॉइंट ऑपरेशन था Punjab पुलिस और जे एंड के पुलिस का जो एस ओ जी है उसके साथ। हम उनके साथ काफ़ी देर से इनपुट्स शेयर करते हैं और वो भी हमारे साथ करते रहते हैं। उसको जब सारे इनपुट्स को इकट्ठे किया गया तो ये ऑपरेशन जो है इसको अंजाम दिया गया। उसमें ये जो तीन लड़के हैं जम्मू एंड कश्मीर के, वो अरेस्ट हुए हैं। तो उन, उन उनसे एक ए के फोर्टी सेवन और एक पिस्टल और आर्म्स एंड एमुनिशन और कुछ एक्सप्लोसिव जो है बरामद किया गया।
ਐਕਸਪਲੋਸਿਵ ਦਾ ਨਾਮ ਸਰ ਬੜੇ
चेक करा रहे हैं भाई साहब, अब उसको चेक करवा रहे हैं, आपसे शेयर करेंगे।
जम्मू कश्मीर से किन से लिंक था इनका? कोई मिलिटेंट ऑर्गेनाइजेशन से लिंक था?
जो मिलिटेंट ऑर्गेनाइजेशन है ए जी एच, उसका फुल फॉर्म है अंसार गजवत उल हिंद।
ਸਰ, ਜਿਹੜਾ ਐਕਸਪਲੋਸਿਵ ਆਰਡੀਐਕਸ ਹੈ?
ਭਾਈ ਸਾਹਿਬ, ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਚੈੱਕ ਕਰਾ ਕੇ ਹੀ ਪਤਾ ਲੱਗੇਗਾ। ਬਟ ਇਸ਼ੂ is कि इनका मैंने बताया कि जो लड़का है यासिर राफीक भट्ट, वो कज़न है इसका जाकिर मूसा का, जो ए जी एच का बड़ा उनका लीडर है।
ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਸੀਨੀਅਰ ਐਡਵੋਕੇਟ ਐਚ ਐਸ ਫੂਲਕਾ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਈਆਂ ਜਾਣ। ਹਰਿੰਦਰ Singh ਫੂਲਕਾ ਨੇ ਇੱਕ ਚਿੱਠੀ ਲਿਖ ਕੇ ਕਿਹਾ ਕਿ ਉਹ Punjab ਦੇ ਮੁੱਖ ਮੰਤਰੀ Captain Amrinder Singh ਤੋਂ ਵੀ ਮੰਗ ਕਰਨਗੇ ਕਿ ਉਹ ਕੇਂਦਰ ਸਰਕਾਰ ਅਤੇ ਗ੍ਰਹਿ ਮੰਤਰਾਲੇ ਨੂੰ ਕਹਿਣ ਕਿ Punjab ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਵਾਈਆਂ ਜਾਣ। ਐਚ ਐਸ ਫੂਲਕਾ ਦੇ ਮੁਤਾਬਕ ਐਸਜੀਪੀਸੀ ਦਾ ਕਾਰਜਕਾਲ ਸਾਲ ਦੋ ਹਜ਼ਾਰ ਸੋਲਾਂ ਵਿੱਚ ਹੀ ਪੂਰਾ ਹੋ ਗਿਆ ਸੀ ਅਤੇ ਮੈਂਬਰ ਹਾਲੇ ਵੀ ਆਪਣੇ ਅਹੁਦਿਆਂ ਤੇ ਬਣੇ ਹੋਏ ਨੇ। ਉਹਨਾਂ ਕਿਹਾ ਕਿ ਸੁਪਰੀਮ ਕੋਰਟ ਨੇ ਵੀ ਕਮੇਟੀ ਮੈਂਬਰਾਂ ਦੇ ਕਾਰਜਕਾਲ ਵਿੱਚ ਵਾਧਾ ਕਰਨ ਤੋਂ ਇਨਕਾਰ ਕੀਤਾ ਹੋਇਆ ਸੀ, ਪਰ ਹਾਲੇ ਵੀ ਐਸਜੀਪੀਸੀ ਦੇ ਮੈਂਬਰ ਆਪਣੇ ਅਹੁਦਿਆਂ ਤੇ ਬਣੇ ਹੋਏ ਨੇ। ਉਧਰ ਐਸਜੀਪੀਸੀ ਨਾਲ ਸੰਬੰਧਿਤ ਕਈ ਮੈਂਬਰਾਂ ਅਤੇ ਕਈ ਜਾਣਕਾਰਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਨਿਯਮਾਂ ਅਨੁਸਾਰ ਹੀ ਕੰਮ ਕਰ ਰਹੀ ਹੈ।
Punjab ਦੇ ਵਿੱਚ ਅਧਿਆਪਕਾਂ ਦਾ Punjab ਦੀ ਸਰਕਾਰ ਅਤੇ ਸਿੱਖਿਆ ਮੰਤਰੀ ਨਾਲ ਰੌਲਾ ਕਾਫੀ ਜ਼ਿਆਦਾ ਵੱਧ ਗਿਆ। ਅਧਿਆਪਕ ਲਗਾਤਾਰ ਇਸ ਮੰਗ ਤੇ ਅੜੇ ਹੋਏ ਨੇ ਕਿ ਉਹ ਪੰਦਰਾਂ ਹਜ਼ਾਰ ਰੁਪਏ ਤਨਖਾਹ ਨਹੀਂ ਲੈਣਗੇ। ਇਸ ਮੰਗ ਨੂੰ ਲੈ ਕੇ ਉਹ ਪਟਿਆਲਾ ਵਿੱਚ ਵੀ ਧਰਨਾ ਕਰ ਰਹੇ ਨੇ। ਉਧਰੋਂ Punjab ਦੇ ਸਿੱਖਿਆ ਮਹਿਕਮੇ ਵੱਲੋਂ ਪੰਜ ਅਧਿਆਪਕਾਂ ਨੂੰ ਸਸਪੈਂਡ ਕਰਨ ਦੇ ਖਿਲਾਫ ਮਾਨਸਾ ਵਿੱਚ ਵੀ ਸਾਂਝਾ ਅਧਿਆਪਕ ਮੋਰਚਾ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਅਧਿਆਪਕ ਮੋਰਚਾ ਵੱਲੋਂ Punjab ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਗਏ। Punjab ਸਰਕਾਰ ਵੱਲੋਂ ਸਸਪੈਂਡ ਕੀਤੇ ਗਏ ਪੰਜ ਅਧਿਆਪਕਾਂ ਦੇ ਹੱਕ ਵਿੱਚ ਪਟਿਆਲਾ ਵਿੱਚ ਵੱਖ-ਵੱਖ ਅਧਿਆਪਕ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ।
ਅਸੀਂ ਇਹ ਕਹਿੰਦੇ ਆ ਕਿ ਜਿਹੜੇ ਨਾ ਅਧਿਆਪਕਾਂ ਦੀਆਂ ਤਨਖਾਹਾਂ ਤੇ ਕੱਟ ਲਾਇਆ ਤੇ ਉਦੋਂ ਬਾਅਦ ਰੋਸ ਕਰਨਾ ਉਹਨਾਂ ਦਾ ਮੁੱਢਲਾ ਅਧਿਕਾਰ ਹੈ, ਫਰਜ਼ ਹੈ। ਉਦੋਂ ਬਾਅਦ ਉਹਨਾਂ ਨੂੰ ਮੁਅੱਤਲ ਕਰ ਰਹੇ ਆ। ਅਸੀਂ ਇਹ ਸਮਝਦੇ ਹਾਂ ਕਿ ਸਰਕਾਰਾਂ ਦੀਆਂ ਜਿਹੜੀਆਂ ਗਲਤ ਨੀਤੀਆਂ, ਪਾਲਿਸੀਆਂ, ਜਿਹਦੇ ਤਹਿਤ ਬੇਰੁਜ਼ਗਾਰਾਂ ਤੋਂ ਰੁਜ਼ਗਾਰ ਖੋਹਿਆ ਜਾ ਰਿਹਾ ਹੈ, ਰੁਜ਼ਗਾਰਾਂ ਤੋਂ ਰੁਜ਼ਗਾਰ ਖੋਹਿਆ ਜਾ ਰਿਹਾ ਹੈ ਤੇ ਕਿਸਾਨਾਂ ਤੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਹਰ ਤਰ੍ਹਾਂ ਦਾ ਜਾਣੀ ਇਹ ਪ੍ਰਦੂਸ਼ਣ ਫੈਲਾਇਆ ਜਾ ਰਿਹਾ, ਇਹਦੇ ਖਿਲਾਫ ਅਸੀਂ ਸਰਕਾਰ ਦੇ ਖਿਲਾਫ ਜੋ ਵੀ ਕੋਈ ਸੰਸਥਾ, ਅੱਜ ਅਸੀਂ ਇਹਨਾਂ ਅਧਿਆਪਕਾਂ ਦੀ ਹਮਾਇਤ ਤੇ ਆਏ ਹਾਂ ਤੇ ਜੱਚ ਕੇ ਵੀ ਜਿਹੜਾ ਘੋਲ ਲੜਨਗੇ, ਸਾਡੀ ਜਥੇਬੰਦੀ ਉਹਨਾਂ ਦਾ ਜੱਚ ਕੇ ਹਮਾਇਤ ਕਰੂਗੀ।
ਅ, ਸਰਕਾਰ ਸ਼ਾਇਦ ਆਪਣੇ ਖਜ਼ਾਨੇ ਨੂੰ ਅ, ਭਰਨ ਦੀ ਸੋਚਦੀ ਹੈ, ਪਰ ਉਹ ਇਹ ਨਹੀਂ ਸੋਚ ਰਹੀ ਕਿ ਜਿਹੜੀਆਂ ਹਜ਼ਾਰਾਂ ਕਰੋੜਾਂ ਰੁਪਏ ਦੀਆਂ ਪੈਨਸ਼ਨਾਂ ਇਹ ਲੀਡਰ ਔਰ ਜਿਨ੍ਹਾਂ ਦੀਆਂ ਆਪਣੀਆਂ ਡਿਗਰੀਆਂ ਦਸਵੀਂ ਬਾਰ੍ਹਵੀਂ ਦੇ ਕਰੀਬ ਨੇ, ਉਹ ਇਹਨਾਂ ਡੀ ਔਰ ਵੱਡੀਆਂ ਐਮਫਿਲ ਵਰਗੀਆਂ ਡਿਗਰੀਆਂ ਪਾਸ ਅਧਿਆਪਕਾਂ ਨੂੰ ਪੰਦਰਾਂ ਹਜ਼ਾਰ, ਬਾਰਾਂ ਹਜ਼ਾਰ ਤੇ ਕੰਮ ਕਰਨ ਨੂੰ ਕਹਿ ਰਹੇ ਨੇ, ਜਿਸ ਦਾ ਸਾਂਝਾ ਅਧਿਆਪਕ ਮੋਰਚਾ Punjab ਵੱਲੋਂ ਅਸੀਂ ਪ- ਭਰਪੂਰ ਪੁਰਜ਼ੋਰ ਵਿਰੋਧ ਕਰਦੇ ਹਾਂ। ਔਰ ਇਸ ਦੇ ਨਾਲ ਹੀ ਅਸੀਂ ਅੱਜ ਪੂਰੇ Punjab ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜੋ ਕਿ ਸਿੱਖਿਆ ਮੰਤਰੀ ਸੋਨੀ ਵੱਲੋਂ ਮੁਅੱਤਲੀਆਂ ਕੀਤੀਆਂ ਗਈਆਂ ਨੇ ਪੰਜ ਸਾਡੇ ਅਧਿਆਪਕ ਆਗੂਆਂ ਦੀਆਂ, ਉਸ ਦਾ ਵਿਰੋਧ ਕਰਦੇ ਹਾਂ।
ਉਧਰ Punjab ਦੇ ਸਿੱਖਿਆ ਮੰਤਰੀ ਓਪੀ ਸੋਨੀ ਨੇ ਸਪਸ਼ਟ ਕਹਿ ਦਿੱਤਾ ਹੈ ਕਿ ਜੇ ਅਧਿਆਪਕਾਂ ਨੇ ਨਿਯਮ ਅਤੇ ਸੇਵਾ ਦੇ ਕਾਨੂੰਨ ਦੇ ਦਾਇਰੇ ਵਿੱਚ ਆਪਣੀ ਜ਼ਿੰਮੇਵਾਰੀ ਨਾ ਨਿਭਾਈ ਤੇ ਉਹਨਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਓਪੀ ਸੋਨੀ ਨੇ ਸਾਫ਼ ਕਿਹਾ ਕਿ ਅੰਦੋਲਨ ਖਤਮ ਨਾ ਕੀਤਾ ਗਿਆ ਤਾਂ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨਾ ਪਏਗਾ।
ਇਹ ਕੋਈ ਯੂਨੀਅਨ ਜਿਹੜੀਆਂ ਨੇ, ਉਹ ਯੂਨੀਅਨ ਤੁਹਾਨੂੰ ਪਤਾ ਲੀਡਰੀ ਜਿਹੜੀਆਂ ਛੱਡਦੀਆਂ ਨਹੀਂ ਆਪਣੀਆਂ। ਇੱਕ ਯੂਨੀਅਨ ਸਾਂਝਾ ਮੋਰਚਾ ਜਿਹੜਾ ਉਹ ਲੱਗੇ ਨੇ ਇਹਨਾਂ ਦੇ ਨਾਲ। ਸੋ ਮੈਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਸੀ ਵੀ ਤੁਸੀਂ ਇਹੋ ਜਿਹੇ ਕੰਮ ਨਾ ਕਰੋ, ਕਿਸੇ ਚੀਜ਼ ਦਾ ਹੱਲ ਜਿਹੜਾ ਧਰਨੇ ਮੁਜ਼ਾਹਰੇ ਨਹੀਂ। ਸੋ ਜਿਹੜੇ ਬੱਚਿਆਂ ਦਾ ਨੁਕਸਾਨ ਕਰਨਗੇ, ਵੈਸੇ ਹਰ ਇਨਸਾਨ ਨੂੰ ਹਿੰਦੁਸਤਾਨ 'ਚ ਰਹਿਣ ਵਾਲੇ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਆ, ਪਰ ਉਹ ਉਹਦੇ ਵਾਸਤੇ ਵੀ ਕੋਈ ਵੇਖੋ ਕਾਇਦਾ ਕਾਨੂੰਨ ਆ। ਜਿਹੜੇ ਸਰਕਾਰੀ ਸਾਡੇ ਟੀਚਰ ਨੇ, ਜੇ ਉਹਨਾਂ ਲੀਡਰੀ ਕਰਨੀ ਆ ਤੇ ਉਹ ਵਰਕਿੰਗ ਡੇ ਵਾਲੇ ਦਿਨ ਨਾ ਕਰਨ, ਛੁੱਟੀ ਵਾਲੇ ਦਿਨ ਜੋ ਮਰਜ਼ੀ ਆਪਣੀ ਗੱਲ ਕਰ ਲੈਣ। ਬੱਚਿਆਂ ਦੇ ਟਾਈਮ ਤੇ, ਸਕੂਲ ਦੇ ਟਾਈਮ ਤੇ ਉਹ ਆਣ ਕੇ ਕੋਈ ਧਰਨਾ ਮੁਜ਼ਾਹਰਾ ਨਾ ਕਰਨ। ਵੇਖੋ, ਪੇਰੈਂਟਸ ਨੂੰ ਆਪਣੇ ਬੱਚਿਆਂ ਦੇ ਆਸਾਂ ਉਮੀਦਾਂ ਸਕੂਲਾਂ 'ਚ ਭੇਜਦੇ ਨੇ, ਤੇ ਜੇ ਟੀਚਰਾਂ ਨੇ ਲੀਡਰੀਆਂ ਕਰਨੀਆਂ, ਉਹਨਾਂ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਨਹੀਂ ਦੇਣੀ, ਉਹਨਾਂ ਦਾ ਟਾਈਮ ਵੇਸਟ ਕਰਨਾ, ਫਿਰ ਕਾਨੂੰਨ ਨੇ ਵੀ ਆਪਣਾ ਕੰਮ ਕਰਨਾ। ਸੋ ਜਿਹੜੀ ਆ ਸੁਪਰੀਮ ਕੋਰਟ ਦੀ ਵੀ ਰੂਲਿੰਗ ਆ, ਨੋ ਵਰਕ ਨੋ ਪੇ। ਸੋ ਜੇ ਹੋਰ ਵੀ ਕਾਨੂੰਨ ਇਜਾਜ਼ਤ ਦੇਵੇਗਾ, ਸੋ ਜਿਹੜੇ ਸਾਡੀ ਰਿਕੁਐਸਟ ਨਹੀਂ ਮੰਨਣਗੇ ਯੂਨੀਅਨਸ, ਫਿਰ ਉਹ ਕਾਨੂੰਨ ਉੱਥੇ ਆਪਣਾ ਕੰਮ ਕਰੇਗਾ।
Punjab ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਪਰਾਲੀ ਨਾ ਸਾੜਨ, ਪਰ ਇਸ ਦੇ ਬਾਵਜੂਦ Punjab ਦੇ ਵਿੱਚ ਕੁਝ ਕਿਸਾਨ ਪਰਾਲੀ ਨੂੰ ਅੱਗ ਲਾਉਣ ਨੂੰ ਆਪਣੀ ਮਜਬੂਰੀ ਦੱਸ ਰਹੇ ਨੇ। ਸੰਗਰੂਰ ਅਤੇ ਮਾਨਸਾ ਜ਼ਿਲ੍ਹਿਆਂ ਵਿੱਚ ਕੁਝ ਕਿਸਾਨਾਂ ਨੇ ਕਿਹਾ ਕਿ ਉਹਨਾਂ ਕੋਲੇ ਹੋਰ ਕੋਈ ਰਸਤਾ ਨਹੀਂ ਹੈ, ਕਿਉਂਕਿ ਉਹ ਆਰਥਿਕ ਤੌਰ ਤੇ ਟੁੱਟ ਚੁੱਕੇ ਨੇ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਅਜਿਹੀ ਮਦਦ ਨਹੀਂ ਕੀਤੀ ਗਈ ਕਿ ਉਹਨਾਂ ਨੂੰ ਪਰਾਲੀ ਨਾ ਸਾੜਨੀ ਪਵੇ। ਕਿਸਾਨਾਂ ਨੇ ਕਿਹਾ, ਪਿਛਲੇ ਸਾਲ ਵੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਪਰਾਲੀ ਲਈ ਕੋਈ ਯੋਗ ਹੱਲ ਕੀਤਾ ਜਾਏਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਅਗਵਾਈ ਹੇਠ ਇਕੱਤਰ ਹੋਏ ਕਿਸਾਨਾਂ ਨੇ ਪਿੰਡ ਰੱਲਾ ਵਿੱਚ ਪਰਾਲੀ ਨੂੰ ਅੱਗ ਲਾ ਕੇ ਆਪਣੇ ਰੋਸ ਦਾ ਪ੍ਰਗਟਾਵਾ ਕੀਤਾ।
ਪਰਾਲੀ ਦਾ ਕੋਈ ਹੱਲ ਹੀ ਨਹੀਂ ਕਿਸਾਨ ਨੂੰ। ਜੇ ਕੋਈ ਹੱਲ ਹੈ ਤਾਂ ਕਰ ਸਕਦਾ ਤਾਂ ਸਾਨੂੰ ਆ ਕੇ ਦੱਸ ਦੇ, ਤਾਂ ਅਸੀਂ ਕਰ ਲਾਂਗੇ। ਅੱਗ ਤੋਂ ਲਾਉਣ ਤੋਂ ਬਿਨਾਂ ਹੋਰ ਕੋਈ ਵੀ ਹੱਲ ਨਹੀਂ ਹੋ ਸਕਦਾ। ਅੱਗ ਅਸੀਂ ਅੱਜ ਲਾਉਣ ਜਾਂਦੇ ਹਾਂ, ਜੇ ਕਿਸੇ ਦੀ ਹਿੰਮਤ ਆ ਤਾਂ ਹਟਾ ਸਕਦਾ ਸਾਨੂੰ ਆ। ਸਾਡਾ ਪਿੰਡ ਭੈਣੀ ਬਾਘਾ, ਜ਼ਿਲ੍ਹਾ ਮਾਨਸਾ। ਐਡੀ ਮਹਿੰਗੀ ਮਸ਼ੀਨਰੀ ਹੈ, ਕਿੱਥੋਂ ਲੈ ਲੂ ਅਗਲਾ? ਦਸ ਲੱਖ ਦਾ ਟਰੈਕਟਰ ਆਉਂਦਾ ਜਿਹੜਾ ਸਿਰੇ ਦਾ ਜਮਾ, ਡੂਢ ਲੱਖ ਦਾ ਰੂਟਾਵੇਟਰ ਹੋ ਗਿਆ, ਗਿਆਰਾਂ ਲੱਖ ਰੁਪਇਆ ਛੋਟਾ ਕਿਸਾਨ ਦੋ ਕਿੱਲਿਆਂ ਵਾਲਾ, ਤਿੰਨ ਕਿੱਲਿਆਂ ਕਿੱਥੋਂ ਲਿਆਊਗਾ ਉਹ, ਕਿੱਥੋਂ ਉਹਦਾ ਵਿਆਜ ਭਰੂਗਾ, ਕੀ ਕਰ ਸਕਦਾ ਫਿਰ? ਤੁਸੀਂ ਦੱਸੋ। ਇਹਦਾ ਕੋਈ ਹੱਲ ਨਹੀਂ, ਇਹਦਾ ਮਚਾਉਣੀ ਪੈਣੀ ਹੈ। ਮਚਾਉਣ ਤੋਂ ਬਿਨਾਂ ਇਹਦਾ ਵੀ ਕੋਈ ਵੀ ਹੱਲ ਨਹੀਂ ਹੋ ਸਕਦਾ।
ਜਿਹੜੀ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੇ ਅਸੀਂ, ਉਹ ਸਾਡਾ ਸ਼ੌਂਕ ਨਹੀਂ, ਮਜਬੂਰੀ ਹੈ, ਕਿਉਂਕਿ ਪਿਛਲੀ ਵਾਰ Punjab ਦੇ ਆਗੂਆਂ ਦੀਆਂ ਦੋ ਵਾਰੀ ਮੀਟਿੰਗਾਂ ਸਰਕਾਰ ਨਾਲ ਹੋ ਗਈਆਂ। ਸਰਕਾਰ ਕਹਿੰਦੀ ਅਗਲੀ ਵਾਰ ਨੂੰ ਜ਼ਿਲ੍ਹਿਆਂ ਦੇ ਵਿੱਚ ਅਸੀਂ ਐਸੀਆਂ ਫੈਕਟਰੀਆਂ ਲਾ ਦਾਂਗੇ, ਨਾਲੇ ਕਿਸਾਨ ਨੂੰ ਫਾਇਦਾ ਹੋਊਗਾ, ਆਪਦੀ ਪਰਾਲੀ ਚੱਕ ਕੇ ਲਿਆਉਣਗੀਆਂ, ਨਾਲੇ ਦੋ ਹਜ਼ਾਰ ਰੁਪਈਆ ਏਕੜ ਮਗਰ ਦੇ ਕੇ ਆਉਣਗੀਆਂ। ਹਜੇ ਤੱਕ ਕੋਈ ਇੰਤਜ਼ਾਮ ਨਾ ਕੋਈ ਫੈਕਟਰੀ ਦਾ ਹੋਇਆ, ਨਾ ਕੋਈ ਸਰਕਾਰ ਨੇ ਹੋਰ ਹੱਲ ਲੱਭਿਆ। ਜਿਵੇਂ ਕਿ ਫਿਰ ਹੁਣ ਕੇਂਦਰ ਸਰਕਾਰ ਨੇ Punjab ਸਰਕਾਰ ਨੂੰ ਗਿਆਰਾਂ ਹਜ਼ਾਰ ਕਰੋੜ ਰੁਪਈਆ ਮੁਹੱਈਆ ਕਰਤਾ, ਪਰ ਗਿਆਰਾਂ ਹਜ਼ਾਰ ਕਰੋੜ ਦੇ ਵਿੱਚੋਂ Punjab ਸਰਕਾਰ ਨੇ ਚਵਾਨੀ ਨਹੀਂ ਹਜੇ ਤੱਕ ਲਾਈ। ਉਹ ਹੋਰ ਕਿਤੇ ਫੰਡ ਦੇਣਾ ਚਾਹੁੰਦੀ ਹੈ, ਹੋਰ ਕਿਤੇ ਲਾਉਣਾ ਚਾਹੁੰਦੀ ਹੈ, ਪਰ ਜੇ ਉਹ ਫੰਡ ਗਿਆਰਾਂ ਹਜ਼ਾਰ ਕਰੋੜ ਸੋਸਾਇਟੀਆਂ ਦੇ ਵਿੱਚ ਵਧੀਆ ਸੰਦ ਆਏ ਹੁੰਦੇ, ਵੱਡੇ ਸੰਦ ਆਏ ਹੁੰਦੇ, ਜਿਹੜੇ ਛੋਟੇ ਕਿਸਾਨ ਹੈ ਉਹ ਪਰਾਲੀ ਉਹਦੇ ਨਾਲ ਵਿੱਚ ਖਪਤ ਹੋ ਜਾਂਦੀ। ਇਸ ਕਰਕੇ ਜਿਹੜੀ Punjab ਸਰਕਾਰ ਦੀ ਨੀਤੀ ਹੈ ਮਾੜੀ ਹੈ, ਨਿਗੂਣੀ ਜਿਹੀ ਸਹਾਇਤਾ ਦਿੱਤੀ ਹੈ ਕੇਂਦਰ ਸਰਕਾਰ ਨੇ, Punjab ਸਰਕਾਰ ਉਹ ਵੀ ਹਜੇ ਮੁੱਠੀ ਮੀਚੀ ਬੈਠੀ ਹੈ।
ਉਧਰ ਸਨਅਤੀ ਕੇਂਦਰ ਲੁਧਿਆਣਾ ਵਿਖੇ ਯੂਥ ਅਕਾਲੀ ਦਲ ਨੇ Captain Amrinder Singh ਦੀ ਸਰਕਾਰ ਦੇ ਖਿਲਾਫ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ। ਯੂਥ ਅਕਾਲੀ ਦਲ ਦੇ ਲੀਡਰਾਂ ਨੇ ਚੋਣ ਮੈਨੀਫੈਸਟੋ ਵਿੱਚ ਕੀਤੇ ਗਏ ਵਾਅਦਿਆਂ ਨੂੰ ਲੈ ਕੇ ਆਪਣਾ ਰੋਸ ਜ਼ਾਹਰ ਕਰਦੇ ਹੋਏ ਲੁਧਿਆਣਾ ਦੀਆਂ ਕਈ ਕੰਧਾਂ ਤੇ ਕਬਾੜ ਸਿਟੀ ਲੁਧਿਆਣਾ ਅਤੇ Captain Amrinder Singh ਦੁਆਰਾ ਕੀਤੇ ਗਏ ਵਾਅਦਿਆਂ ਨੂੰ ਲੈ ਕੇ ਪੋਸਟਰ ਲਾਏ।
ਸਿਰਫ ਅੱਜ ਆਪਣੀਆਂ ਪਰਸਨਲ ਗੱਲਾਂ ਕਰਕੇ ਪਤਾ ਨਹੀਂ ਕਿੱਥੇ ਜਾਈ ਜਾਂਦੇ, Sidhu ਸਾਹਿਬ ਚੁਟਕਲੇ ਸੁਣਾਈ ਜਾਂਦੇ। ਅਸੀਂ ਤਾਂ ਇੱਕ ਕਲੋਲ ਕੀਤੀ ਉਹਨਾਂ ਨਾਲ, ਕਲੋਲ ਤਾਂ ਕੀਤੀ ਵੀ ਸ਼ਾਇਦ ਉਹਨਾਂ ਨੂੰ ਯਾਦ ਆ ਜਾਵੇ ਵੀ ਜਿੱਦਾਂ Sidhu ਚੁਟਕਲੇ ਸੁਣਾਉਂਦਾ, ਤੁਸੀਂ ਵੀ ਚੁਟਕਲਾ ਸੁਣਾਇਆ ਸੀ ਸਾਨੂੰ। ਅੱਜ ਕੰਮ ਕਰਨ ਵਾਸਤੇ ਤੁਹਾਡੇ ਕੋਲ ਕੁਛ ਨਹੀਂ। ਅੱਜ ਪੌਣੇ ਦੋ ਸਾਲ ਹੋ ਗਏ ਆ। ਸਾਡੇ ਇੱਥੇ ਮੰਤਰੀ ਸਾਹਿਬ ਆਸ਼ੂ ਜੀ, ਸਾਡੇ ਐਮਪੀ ਰਵਨੀਤ ਬਿੱਟੂ ਜੀ ਤੇ ਮੇਅਰ ਸਾਹਿਬ ਦੀ ਅਸੀਂ ਤਿੰਨਾਂ ਦੀ ਫੋਟੋ ਲਾਈ ਹੈ, ਤਾਂ ਕਰਕੇ ਸੜਕਾਂ ਸਾਰੀਆਂ ਟੁੱਟੀਆਂ ਪਈਆਂ।
ਅੱਜ ਪੌਣੇ ਦੋ ਸਾਲ ਬਾਅਦ ਥੋੜੇ ਜਿਹੇ ਪੱਚ ਲਾਏ ਗਏ, ਉਹ ਵੀ ਪੱਚ ਦਸ ਪੈਸੇ ਪੱਚ ਲਾਏ ਗਏ ਆ, ਉਹ ਵੀ ਤਾਂ ਕਰਕੇ ਲਾਏ ਗਏ ਕਿ ਲੋਕਾਂ ਦਾ ਵਿਰੋਧ ਬਹੁਤ ਜ਼ਿਆਦਾ ਹੋ ਚੁੱਕਾ ਸੀਗਾ। ਪਰ ਕੀ ਜਿੱਦਾਂ ਚੰਨੀ ਸਾਹਿਬ ਨੇ ਪਿਛਲੀ ਵਾਰੀ ਕਿਹਾ ਸੀ ਵੀ ਪੱਚ ਲਾਏ ਅਸੀਂ ਪੰਜ ਸਾਲ, ਵੀ ਹੁਣ ਕੀ ਪੱਚਾਂ ਦੀ ਸਰਕਾਰ ਹੀ ਰਹੂਗੀ? ਮੋਦੀ ਸਾਹਿਬ ਨੇ, ਹਿੰਦੁਸਤਾਨ ਸਰਕਾਰ ਨੇ ਇੱਕ ਲੁਧਿਆਣੇ ਨੂੰ ਸਮਾਰਟ ਸਿਟੀ ਦੇ ਵਿੱਚ ਲਿਆਂਦਾ ਸੀ, ਬਜਟ ਵੀ ਆਇਆ, ਪੈਸੇ ਵੀ ਆਏ, ਕੰਮ ਵੀ ਸ਼ੁਰੂ ਹੋਇਆ, ਪਰ ਹੁਣ ਪੌਣੇ ਦੋ ਸਾਲ ਦੇ ਵਿੱਚ ਲੁਧਿਆਣਾ, ਤੁਸੀਂ ਲੁਧਿਆਣੇ ਦੀ ਮੀਡੀਆ ਸਾਹਮਣੇ ਖੜੀ, ਅੱਜ ਲੁਧਿਆਣੇ ਦਾ ਹਾਲ ਕੀ ਹੋ ਚੁੱਕਾ ਆ। ਬੁੱਢਾ ਨਾਲਾ ਹੁਣ ਬੰਦ ਹੋ ਗਿਆ, ਫਿਰੋਜ਼ਪੁਰ ਰੋਡ ਸਾਰੀ ਬੰਦ ਪਈ ਆ, ਗਿੱਲ ਚੌਂਕ ਵੀ ਬੰਦ ਪਿਆ, ਕਦੀ ਪੁਲ ਟੁੱਟ ਜਾਂਦਾ, ਤਿੰਨ ਤਿੰਨ ਵਾਰੀ ਹੋ ਚੁੱਕਾ। ਇਹ ਕਹਿੰਦੇ ਵੀ ਅਕਾਲੀ ਸਰਕਾਰ ਨੇ ਕੰਮ ਕੀਤੇ ਸੀ। ਜੇ ਅਕਾਲੀ ਸਰਕਾਰ ਨੇ ਇੱਕ ਘਰ ਬਣਾਇਆ ਤੇ ਮੇਨਟੇਨ, ਜੇ ਤੁਹਾਡੇ ਕੋਲ ਅੱਜ ਸਰਕਾਰ ਆ ਗਈ, ਅੱਜ ਘਰ ਤੁਹਾਡੇ ਕੋਲ ਆ ਗਿਆ ਤੇ ਘਰ ਨੂੰ ਮੇਨਟੇਨ ਕਰਨਾ ਤਾਂ ਇਹਨਾਂ ਦਾ ਕੰਮ ਹੈ ਨਾ।
ਉਧਰ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ Punjab ਦੇ ਕਿਸਾਨਾਂ ਦੇ ਹੱਕ ਵਿੱਚ ਇੱਕ ਵਾਰ ਮੁੜ ਤੋਂ ਆਵਾਜ਼ ਬੁਲੰਦ ਕਰਦੇ ਹੋਏ ਮੰਗ ਕੀਤੀ ਗਈ ਹੈ ਕਿ ਕੇਂਦਰ ਸਰਕਾਰ Punjab ਦੇ ਕਿਸਾਨਾਂ ਨੂੰ ਝੋਨੇ ਦੀ ਫਸਲ ਦਾ ਦੋ ਸੌ ਰੁਪਏ ਬੋਨਸ ਦੇਵੇ। ਉਹਨਾਂ ਕਿਹਾ ਕਿ ਅਸੀਂ ਇਹ ਮੰਗ Punjab ਦੀ ਸਰਕਾਰ ਤੋਂ ਵੀ ਕਰਾਂਗੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜੇ ਸਰਕਾਰ ਬੋਨਸ ਨਹੀਂ ਦੇ ਸਕਦੀ ਤਾਂ ਸਾਨੂੰ ਪੰਜ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਕਿਹਾ ਕਿ ਸਰਕਾਰ ਕੋਲੋਂ ਗੰਨੇ ਦੀ ਬਕਾਇਆ ਰਾਸ਼ੀ ਅਦਾ ਕਰਨ ਲਈ ਵੀ ਸਾਨੂੰ ਲਗਾਤਾਰ ਆਪਣੀ ਮੰਗ ਦੁਹਰਾਉਣੀ ਪੈ ਰਹੀ ਹੈ ਅਤੇ ਸਰਕਾਰੀ ਅਫਸਰ ਟਾਲ ਮਟੋਲ ਦੀ ਨੀਤੀ ਅਪਣਾ ਰਹੇ ਨੇ।
ਬਈ ਸਾਨੂੰ ਸੰਦ ਵੀ ਦੇ ਦੇਵੋ ਸਬਸਿਡੀ ਤੇ, ਸਾਨੂੰ ਕੋਈ ਸੰਦ ਨਹੀਂ ਮਿਲੇ। ਜਿਹੜੀ ਸਬਸਿਡੀ ਤੇ ਇਹਨਾਂ ਨੇ ਸੰਦ ਵੀ ਦਿੱਤੇ ਆ, ਉਹ ਵੀ ਇਹਨਾਂ ਨੇ ਕੰਪਨੀਆਂ ਮੁਕੱਰਰ ਕਰਤੀਆਂ ਵੀ ਇਹ ਕੰਪਨੀਆਂ ਤੋਂ ਲਓ। ਜੇ ਰੋਟਾਵੇਟਰ ਦੀ ਗੱਲ ਕਰ ਲਓ, ਮਾਰਕੀਟ 'ਚ ਰੋਟਾਵੇਟਰ ਅੱਸੀ ਹਜ਼ਾਰ ਦਾ ਮਿਲ ਜਾਂਦਾ, ਪਰ ਜਿਹੜੀਆਂ ਇਹ ਕੰਪਨੀਆਂ ਤੋਂ ਕਹਿੰਦੇ ਆ, ਉੱਥੇ ਸਾਨੂੰ ਇੱਕ ਲੱਖ ਬਾਰਾਂ ਹਜ਼ਾਰ ਦਾ ਮਿਲਦਾ। ਤੀਹ ਚਾਲੀ ਪਰਸੈਂਟ ਸਬਸਿਡੀ ਦਿੰਦੇ, ਇੱਕ ਲੱਖ ਵੀਹ ਹਜ਼ਾਰ ਦਾ ਤਾਂ ਹੀ ਬਣਦਾ, ਉਹ ਤਿੰਨ ਹਜ਼ਾਰ ਵੱਖਰਾ ਲੈ ਲੈਂਦੇ ਆ, ਸਾਨੂੰ ਪੰਜ ਹਜ਼ਾਰ ਦਾ ਸਿਰਫ ਫਾਇਦਾ ਹੁੰਦਾ, ਕੋਈ ਫਾਇਦਾ ਨਹੀਂ ਸਬਸਿਡੀ ਦਾ। ਇਸ ਇਹ ਇਹਨਾਂ ਨੂੰ ਕਹਿਣਾ ਚਾਹੀਦਾ ਸੀ ਵੀ ਜਿੱਥੋਂ ਮਰਜ਼ੀ ਕਿਸਾਨ ਲਵੇ ਤੇ ਸਾਨੂੰ ਬਿੱਲ ਦੇ ਦੇਵੇ, ਉਹਦੇ ਤੇ ਅਸੀਂ ਚਾਲੀ ਪਰਸੈਂਟ ਸਬਸਿਡੀ ਦੇਵਾਂਗੇ, ਪਰ ਅਸੀਂ ਚਾਲੀ ਪਰਸੈਂਟ ਵੀ ਸਾਨੂੰ ਮਨਜ਼ੂਰ ਨਹੀਂ, ਐਡੇ ਵੱਡੇ ਮਹਿੰਗੀਆਂ ਅਸੀਂ ਚੀਜ਼ਾਂ ਨਹੀਂ ਲੈ ਸਕਦੇ। ਅਸੀਂ ਅਸੀਂ ਅੱਸੀ ਤੋਂ ਨੱਬੇ ਪਰਸੈਂਟ ਸਬਸਿਡੀ ਮੰਗਦੇ ਹਾਂ। ਪਿਛਲੇ ਸਾਲ ਵੀ ਮੰਗ ਕੀਤੀ ਸੀ, ਐਤਕੀ ਵੀ ਮੰਗ ਕਰਦੇ ਹਾਂ ਵੀ ਦੋ ਸੌ ਰੁਪਈਆ ਕੁਆਂਟਲ ਦੇ ਉੱਪਰ ਸਾਨੂੰ ਬੋਨਸ ਦੇ ਦੇਵੇ। ਕੋਈ ਚੀਜ਼ ਹੁਣ ਇਹਨਾਂ ਨੇ ਨਹੀਂ ਵੀ ਸਾਨੂੰ ਸੰਦ ਦਿੱਤੇ, ਹੁਣ ਘੜੀ ਇਹ ਆ ਵੀ ਦੋ ਦਿਨਾਂ ਦੀ ਗੱਲ ਆ, ਦੋ ਦਿਨਾਂ ਦੇ ਵਿੱਚ ਵਿੱਚ ਜਾਂ ਤਾਂ ਸਾਨੂੰ ਦੋ ਸੌ ਰੁਪਈਆ ਪ੍ਰਤੀ ਕੁਆਂਟਲ ਇਹ ਬੋਨਸ ਅਨਾਉਂਸ ਕਰ ਦੇਣ। ਹੁਣ Captain ਸਾਹਿਬ ਕਹਿ ਦਿੰਦੇ ਆ ਕੈਸ਼ ਵੀ ਸੈਂਟਰ ਦੇਵੇ, ਅਸੀਂ ਇਹਨਾਂ ਦੀ ਸਰਕਾਰ ਬਣਾਈ ਆ, ਜਵਾਬਦੇਹ ਸਾਨੂੰ Punjab ਸਰਕਾਰ ਆ। ਜਾਂ ਸੈਂਟਰ ਨਾਲ ਸਾਡੇ ਨਾਲ ਲੜਨ, ਅਸੀਂ ਸੈਂਟਰ ਨਾਲ ਲੜਨ ਗਏ ਸੀ, ਗਏ ਕਿਉਂ ਨਹੀਂ? ਜੇ ਸੈਂਟਰ ਜਵਾਬਦੇਹ ਆ, ਕਿਸਾਨ ਲੜਨ ਗਿਆ ਸੀ, ਗਏ ਕਿਉਂ ਨਹੀਂ?
ਪਾਕਿਸਤਾਨ ਸਥਿਤ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਲਈ ਲਾਂਘਾ ਖੁੱਲ੍ਹਣ ਦੀ ਮੰਗ ਨੂੰ ਲੈ ਕੇ ਲਗਾਤਾਰ ਅਰਦਾਸਾਂ ਦਾ ਸਿਲਸਿਲਾ ਬਾਦਸਤੂਰ ਜਾਰੀ ਹੈ। ਗੁਰਦੁਆਰਾ ਕਰਤਾਰਪੁਰ ਰਾਵੀ ਦਰਸ਼ਨ ਅਭਿਲਾਸ਼ੀ ਸੰਸਥਾ ਵੱਲੋਂ ਦੋ ਸੌ ਤੇਰ੍ਹਵੀਂ ਅਰਦਾਸ ਕੀਤੀ ਗਈ। ਸੰਸਥਾ ਦੇ ਨੁਮਾਇੰਦਿਆਂ ਦਾ ਮੰਨਣਾ ਹੈ ਕਿ ਪਾਕਿਸਤਾਨ ਵੱਲੋਂ ਰਸਤਾ ਖੋਲ੍ਹਣ ਦੀ ਗੱਲ ਕਹੀ ਜਾ ਰਹੀ ਹੈ ਅਤੇ ਹੁਣ ਭਾਰਤ ਸਰਕਾਰ ਨੂੰ ਵੀ ਇਸ ਗੱਲ ਵੱਲ ਕਦਮ ਚੁੱਕਣੇ ਚਾਹੀਦੇ ਹਨ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਵਾਲੇ ਪੰਜ ਸੌ ਪੰਜਾਹਵੇਂ ਸਾਲਾ ਸ਼ਤਾਬਦੀ ਸਮਾਗਮ ਮੌਕੇ ਇਹ ਰਸਤਾ ਖੋਲ੍ਹ ਕੇ ਸਿੱਖ ਸੰਗਤਾਂ ਨੂੰ ਤੋਹਫਾ ਦੇਣਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਜਲਦੀ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਵਿਦੇਸ਼ ਮੰਤਰੀ ਨਾਲ ਵੀ ਇਸ ਮੰਗ ਨੂੰ ਲੈ ਕੇ ਮੁਲਾਕਾਤ ਕਰਨਗੇ।
ਦੁਆਰਾ ਅਮਾਵਸ ਦੇ ਪਵਿੱਤਰ ਦਿਹਾੜੇ ਤੇ ਦੋ ਸੌ ਤੇਰ੍ਹਵੀਂ ਅਰਦਾਸ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਸਨਮੁਖ ਖੜ੍ਹੇ ਹੋ ਕੇ, ਸਾਹਮਣੇ ਖੜ੍ਹੇ ਹੋ ਕੇ ਕੀਤੀ ਗਈ ਹੈ। ਸਾਰੀ ਸੰਗਤ ਵੱਲੋਂ, ਸਮੁੱਚੇ ਸੰਸਥਾ ਦੇ ਸਾਰੇ ਸੇਵਾਦਾਰਾਂ ਵੱਲੋਂ, ਅਤੇ ਇਹ ਬੜੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ, ਜਿਹੜਾ ਕਿ ਬਹੁਤ ਵੱਡਾ ਸਿੱਖ ਪੰਥ ਦਾ ਮਿਸ਼ਨ ਕਹਿ ਸਕਦੇ ਇਹਨੂੰ। ਤੇ ਅਸੀਂ ਸਾਰੇ ਸੰਸਥਾ ਦੇ ਮੈਂਬਰ, ਹੋਰ ਗੁਰੂ ਨਾਨਕ ਨਾਮ ਲੇਵਾ ਸੰਗਤ, ਸਾਰੇ Punjabi, ਚਾਹੇ ਇੱਧਰਲੇ Punjabi ਹੋਣ ਜਾਂ ਪਾਕਿਸਤਾਨ ਦੇ ਵਿੱਚ ਜਿਹੜਾ Punjab ਹੈ ਉੱਥੇ ਦੇ Punjabi ਹੋਣ, ਉਹਨਾਂ ਸਭ ਦੀ ਬੜੀ ਇਹ ਡੂੰਘੀ ਇੱਛਾ ਆ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਛੇਤੀ ਖੁੱਲ੍ਹਣਾ ਚਾਹੀਦਾ।
ਉਧਰ Punjab ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ Navjot Singh Sidhu ਨੇ ਕਿਹਾ ਹੈ ਕਿ Punjab ਦੇ ਵਿੱਚ ਜਲਦ ਹੀ ਪੰਜ ਪੁਲਾਂ ਦਾ ਉਦਘਾਟਨ ਕੀਤਾ ਜਾਏਗਾ। ਉਹਨਾਂ ਕਿਹਾ ਕਿ ਪੰਜ ਪੁਲਾਂ ਦੇ ਨਿਰਮਾਣ ਸੰਬੰਧੀ ਲਗਭਗ ਸਾਰਾ ਕੰਮ ਮੁਕੰਮਲ ਕਰ ਲਿਆ ਗਿਆ। ਉਹਨਾਂ ਕਿਹਾ ਕਿ ਇਹਨਾਂ ਪੁਲਾਂ ਦਾ ਉਦਘਾਟਨ ਪੰਦਰਾਂ ਅਕਤੂਬਰ ਨੂੰ ਮੁੱਖ ਮੰਤਰੀ Captain Amrinder Singh ਵੱਲੋਂ ਕੀਤਾ ਜਾਏਗਾ। ਇਸ ਦੇ ਨਾਲ ਹੀ ਸਪੋਰਟਸ ਸਟੇਡੀਅਮ ਵੀ ਬਣਾਇਆ ਜਾਏਗਾ। Navjot Singh Sidhu ਨੇ ਕਿਹਾ ਕਿ ਉਹ ਅੱਜ ਮਾਣ ਮਹਿਸੂਸ ਕਰ ਰਹੇ ਹਨ ਕਿਉਂਕਿ ਜਦ ਉਹਨਾਂ ਨੇ ਰੇਲ ਮੰਤਰੀ ਤੋਂ ਅੰਮ੍ਰਿਤਸਰ ਦੇ ਲਈ ਰੇਲਵੇ ਲਈ ਇਜਾਜ਼ਤ ਮੰਗੀ ਤਾਂ ਉਹਨਾਂ ਨੇ ਤੁਰੰਤ ਹਾਂ ਕਰ ਦਿੱਤੀ। ਉੱਥੇ ਹੀ Navjot Singh Sidhu ਨੇ ਅਕਾਲੀ ਦਲ ਦੀ ਪਟਿਆਲਾ ਰੈਲੀ ਵਿੱਚ Sukhbir Badal ਦੇ ਪ੍ਰਕਾਸ਼ Singh Badal ਦੇ ਬਾਰੇ ਦਿੱਤੇ ਗਏ ਬਿਆਨ ਤੇ ਵੀ ਨਿਸ਼ਾਨਾ ਕੱਸਿਆ। Sidhu ਨੇ ਕਿਹਾ ਕਿ Sukhbir Badal ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਨੇ ਕੀ ਬੋਲਣਾ ਹੈ।
ਮੈਂ ਗੁਰੂ ਰਾਮਦਾਸ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਪੰਜ ਪੁਲ ਮੈਂ ਸਿਰ ਧੜ ਦੀ ਬਾਜੀ ਲਾ ਕੇ ਬਣਾਉਣਾ ਚਾਹੁੰਦਾ ਸੀ ਔਰ ਪਿਛਲੇ ਦਸਾਂ ਪੰਦਰਾਂ ਸਾਲਾਂ ਦਾ ਲੱਗਿਆ ਸੀ। ਮੈਂ ਸੀਐਮ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਜੀ ਦੇਖੋ, ਮੇਰਾ ਇਹ ਸਭ ਤੋਂ ਵੱਡਾ ਸੁਪਨਾ ਮੈਂ ਬਣਾਉਣਾ। ਮੈਨੂੰ ਕਹਿੰਦੇ ਬੇਟਾ ਤੂੰ ਬਣਾ, ਔਰ ਆ ਕੇ ਅਨਾਉਂਸ ਕਰ ਗਏ। ਉਦੋਂ ਕੋਈ ਪਰਮਿਸ਼ਨ ਨਹੀਂ ਸੀ ਮਿਲੀ। ਔਰ ਹੁਣ ਜਦੋਂ ਮੈਂ ਉਹਨਾਂ ਤੋਂ ਟਾਈਮ ਲਿਆ, ਪੰਦਰਾਂ ਨੂੰ ਆ ਰਹੇ ਆ ਉਹ ਫॉर ਦੀ ਇਨੋਗ੍ਰੇਸ਼ਨ, ਸਾਰੀਆਂ ਇਨੋਗ੍ਰੇਸ਼ਨ ਉਹਨਾਂ ਦੀ ਸਿਰ ਹੈ, ਉਹਨਾਂ ਦੀ ਸਿਰ ਲਾਉਣਾ। He is coming on the fifteenth to inaugurate all them. ਮੈਂ ਉਹਨਾਂ ਨੂੰ ਸਭ ਤੋਂ ਪਹਿਲੇ ਉਹ ਸੀ ਜਿਨ੍ਹਾਂ ਨੂੰ ਮੈਂ ਦੱਸਿਆ ਸੀ। ਤੁਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਹੈਂ? ਤੁਸੀਂ ਤੇ ਢੀਂਡਸਾ ਸਾਹਿਬ ਦਾ ਨਹੀਂ ਭਲਾ ਕੀਤਾ, ਤੁਸੀਂ ਤੇ ਡਾਕਟਰ ਰਤਨ Singh ਜਿਹਨਾਂ ਦੀਆਂ ਸੀਟਾਂ ਸੂਟਾਂ ਖੋਹ ਲਈਆਂ, ਤੇ ਤੁਸੀਂ ਬਾਕੀ ਕਿੱਲੇ ਕਿਹੜੀਆਂ ਗੱਲਾਂ ਕਰਦੇ ਹੋ? ਹਾਂ, ਆਪਣਾ ਘਰ ਸਾਂਭ ਮਿੱਤਰਾ, ਹੈਂ? ਤੇ ਨਾਲੇ ਇਹ ਪਤਾ ਹੋਣਾ ਚਾਹੀਦਾ ਵੀ ਮੇਰਾ ਬਾਪੂ ਕੌਣ ਹੈ।
ਤੇ ਹੁਣ ਗੱਲ ਕਰਦੇ ਹਾਂ ਪ੍ਰੋਫੈਸਰ ਪੰਡਿਤ ਰਾਓ ਧਨੇਰਵਰ ਦੀ, ਜਿਨ੍ਹਾਂ ਨੇ ਬਠਿੰਡਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤਾ ਅਤੇ ਕਾਂਗਰਸ ਦੀ ਰੈਲੀ ਵਿੱਚ ਇੱਕ ਗਾਣੇ ਦੀ ਵਰਤੋਂ ਤੇ ਇਤਰਾਜ਼ ਪ੍ਰਗਟ ਕੀਤਾ। ਉਹਨਾਂ ਕਿਹਾ ਕਿ ਕਾਂਗਰਸ ਦੇ ਇਤਿਹਾਸ ਵਿੱਚ ਅਜਿਹਾ ਪਹਿਲਾਂ ਕਦੀ ਦੇਖਣ ਨੂੰ ਨਹੀਂ ਮਿਲਿਆ ਜਦੋਂ ਇਸ ਤਰੀਕੇ ਦੀ ਗਾਣੇ ਦੀ ਵਰਤੋਂ ਕੀਤੀ ਗਈ ਹੋਵੇ। ਉਹਨਾਂ ਕਿਹਾ ਕਿ ਰੈਲੀ ਵਿੱਚ ਇਸ ਤਰੀਕੇ ਦੇ ਗਾਣਿਆਂ ਨੂੰ ਨਹੀਂ ਗਾਇਆ ਜਾਣਾ ਚਾਹੀਦਾ। ਉਹਨਾਂ ਦੱਸਿਆ ਕਿ ਐਸਐਸਪੀ ਮੁਕਤਸਰ ਅਤੇ ਡਿਪਟੀ ਕਮਿਸ਼ਨਰ ਨੂੰ ਉਹਨਾਂ ਇਸ ਸੰਬੰਧੀ ਸ਼ਿਕਾਇਤ ਦਿੱਤੀ ਹੈ ਅਤੇ Punjab ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਦੇ ਖਿਲਾਫ ਵੀ ਰਾਹੁਲ ਗਾਂਧੀ ਨੂੰ ਇੱਕ ਚਿੱਠੀ ਲਿਖੀ ਹੈ।
आपने पहले से हाई कोर्ट में केस कर रखा है?
ਜੀ, ਦੋ ਹਜ਼ਾਰ ਸੋਲਾਂ ਸੇ ਮੇਰਾ ਜਨਹਿਤ ਯਾਚਿਕਾ ਚੱਲਦਾ ਪਿਆ ਹੈ, ਜਿੱਥੇ ਮੌਰੀ ਮੰਡੀ ਦੇ ਵਿੱਚ ਕੁਲਵਿੰਦਰ ਕੌਰ ਨੂੰ ਮੌਤ ਹੋਇਆ ਸੀ, ਤੁਹਾਨੂੰ ਯਾਦ ਹੋਏਗਾ, ਗੋਲੀ ਲੱਗ ਕੇ।
हाँ हाँ, ऑर्केस्ट्रा।
ਜੀ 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 ਉਸ ਤੋਂ ਬਾਅਦ ਕੁਲਵਿੰਦਰ ਕੌਰ ਦੇ ਨੇ ਕੇਸ ਨੂੰ ਰੈਫਰ ਕਰਕੇ ਮੈਂਨੇ ਜਨਹਿਤ ਯਾਚਿਕਾ ਦਰਜ ਕਰਨ ਤੋਂ ਬਾਅਦ ਸੁਣਵਾਈ ਚੱਲਦਾ ਪਿਆ ਜੀ, ਸੋਲਾਂ ਸੁਣਵਾਈ ਹੋ ਚੁੱਕਿਆ ਹੈ ਹੁਣ।
ਕੋਰਟ ਨੇ ਬਹੁਤ ਹੀ ਸਖਤ ਕਾਰਵਾਈ ਕਰਦੇ ਹੋਏ ਹਰ ਥਾਂ ਤੇ ਜਵਾਬ ਮੰਗਿਆ ਹੋਇਆ ਹੈ, ਡੀਸੀ, ਐਸਪੀ ਬਠਿੰਡਾ, ਸੈਕਟਰੀ, ਹਰ ਥਾਂ ਤੋਂ। ਮੈਨੂੰ ਲੱਗਦਾ ਹੈ ਇੱਕ ਦਿਨ ਜ਼ਰੂਰ ਫੈਸਲਾ ਹੋਏਗੀ ਤੇ ਇਹੋ ਜਿਹਾ ਗਾਣਾ ਗਾਉਣ ਵਾਲੇ ਤੇ ਨੱਥ ਪਾਉਣ ਲਈ ਮੈਂ ਕੰਮ ਕਰਦਾ ਪਿਆ ਹਾਂ।
अच्छा, ये जो आप शेरी Mann ने गाना गाया कांग्रेस की रैली में, इसको भी कोर्ट में चैलेंज करोगे?
ਜੀ ਜੀ, ਤਿੰਨ ਦਸੰਬਰ ਦੋ ਹਜ਼ਾਰ ਅਠਾਰਾਂ ਸੁਣਵਾਈ ਹੈ, ਉੱਥੇ ਮੈਂ ਜੱਜ ਸਾਹਿਬ ਨੂੰ ਦੱਸ ਦੇਣਾ ਕਿਸ ਆਧਾਰ ਤੇ, ਕਿਸ ਦਲੀਲ ਤੇ ਉਹਨਾਂ ਨੂੰ ਸੱਦਾ ਦਿੱਤਾ ਗਿਆ, ਜਦ ਕਿ ਉਹ ਪੋਲੀਟੀਕਲ ਰੈਲੀ ਸੀ। ਅਖਾੜਾ ਕਰਾਉਣ ਦੀ ਕੀ ਲੌਜੀਕ ਹੈ ਸਰ, ਦੱਸੋ ਮੈਨੂੰ।
अच्छा, ये सब भीड़ जुटाने के लिए किया गया?
ਭੀੜ ਜੁਟਾਉਣ ਕੀ ਹੋਰ ਤਰੀਕਾ ਹੋ ਸਕਦੀ? ਇੰਦਰਾ ਗਾਂਧੀ ਜਦ ਰੈਲੀ ਕਰਦੇ ਸਨ, ਉਹ ਇਹ ਤਰੀਕਾ ਨਹੀਂ ਸੀਗਾ, ਉਹਨਾਂ ਦੀ ਇਤਿਹਾਸ ਨਹੀਂ ਹੈ ਕਾਂਗਰਸ ਪਾਰਟੀ ਦੀ।
ਤੇ ਹੁਣ ਗੱਲ ਕਰਦੇ ਹਾਂ ਨਰਾਤਿਆਂ ਦੇ ਤਿਉਹਾਰ ਦੀ। ਵੱਖ-ਵੱਖ ਮੰਦਰਾਂ ਵਿੱਚ ਨਰਾਤਿਆਂ ਦੇ ਮੌਕੇ ਤੇ ਖੂਬ ਸ਼ਰਧਾ ਤੇ ਉਤਸ਼ਾਹ ਨਾਲ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਪਟਿਆਲਾ ਦੇ ਇਤਿਹਾਸਿਕ ਮੰਦਿਰ ਕਾਲੀ ਦੇਵੀ ਵਿੱਚ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਨਵਰਾਤਿਆਂ ਨੂੰ ਲੈ ਕੇ ਖਾਸ ਇੰਤਜ਼ਾਮ ਕੀਤੇ ਗਏ ਨੇ। ਉਧਰ ਸੁਰੱਖਿਆ ਦੇ ਪੱਖੋਂ ਵੀ ਪਟਿਆਲਾ ਪੁਲਿਸ ਵੱਲੋਂ ਦੋ ਸੌ ਪੁਲਿਸ ਮੁਲਾਜ਼ਮਾਂ ਨੂੰ ਤੈਨਾਤ ਕੀਤਾ ਗਿਆ ਹੈ ਅਤੇ ਮਾਤਾ ਕਾਲੀ ਦੇਵੀ ਮੰਦਿਰ ਵਿੱਚ ਸੀਸੀਟੀਵੀ ਕੈਮਰਿਆਂ ਰਾਹੀਂ ਲੋਕਾਂ ਤੇ ਨਜ਼ਰ ਵੀ ਰੱਖੀ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ। ਦੂਜੇ ਪਾਸੇ ਸ਼ਰਧਾਲੂਆਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਨਰਾਤਿਆਂ ਨੂੰ ਲੈ ਕੇ ਅਸੀਂ ਕਾਫੀ ਜ਼ਿਆਦਾ ਉਤਸ਼ਾਹਿਤ ਹਾਂ।
ਬਹੁਤ ਪੁਰਾਣਾ ਮੰਜ਼- ਮੰਦਿਰ ਹੈ। ਜੋ ਕ- ਕਲਕੱਤਾ ਨਹੀਂ ਜਾ ਸਕਦਾ, ਉਹ ਕਾਲੀ ਮਾਤਾ ਮੰਦਿਰ ਆ ਕੇ ਦਰਸ਼ਨ ਕਰ ਸਕਦਾ ਹੈ।
ਅੱਜ ਪਹਿਲਾ ਨਵਰਾਤਰਾ, ਕਿਵੇਂ ਦਾ ਇੰਤਜ਼ਾਮ ਹੈ?
ਬਹੁਤ ਵਧੀਆ ਇੰਤਜ਼ਾਮ ਹੈ। ਸਿਕਿਉਰਿਟੀ ਦੇ ਲਈ, ਹਰ ਇੱਕ ਚੀਜ਼ ਦੇ ਲਈ ਬਹੁਤ ਜ਼ਿਆਦਾ ਵਧੀਆ ਇੰਤਜ਼ਾਮ ਕੀਤਾ ਇੱਥੇ ਤੇ ਮਤਲਬ ਹਰ ਇੱਕ ਦੀ ਸੁਰੱਖਿਆ ਦੇਖੀ ਗਈ ਹੈ। ਤੇ ਪਟਿਆਲੇ ਦੇ ਵਿੱਚ ਸਭ ਤੋਂ ਮਸ਼ਹੂਰ ਮੰਦਿਰ ਆਪਣੇ ਕਾਲੀ ਮਾਤਾ ਮੰਦਿਰ ਦਾ ਮ- ਮੰਨਿਆ ਜਾਂਦਾ ਹੈ ਤੇ ਇੱਥੇ ਜੋ ਮੰਗੋ ਉਹ ਪੂਰੀ ਹੁੰਦੀ ਹੈ, ਇਸ ਲਈ ਸੰਗਤ ਬਹੁਤ ਦੂਰੋਂ ਆਉਂਦੀ ਹੈ ਉਰੇ।
ਕੈਨੇਡਾ ਦੇ ਵਿਰੋਧੀ ਧਿਰ ਦੇ ਨੇਤਾ ਅੱਜਕੱਲ Punjab ਦੇ ਦੌਰੇ ਤੇ ਨੇ। ਕਾਬਲੇ ਜ਼ਿਕਰ ਹੈ, ਭਾਰਤ ਦੇ ਦੌਰੇ ਤੇ ਐਂਡਰਿਊ ਸ਼ੀਅਰ ਨੇ ਬੁੱਧਵਾਰ ਨੂੰ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕੀਤੀਆਂ। ਇਸ ਮੌਕੇ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਦਾ ਮਾਡਲ ਵੀ ਭੇਂਟ ਕੀਤਾ ਗਿਆ। ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਨਾਲ ਹੀ ਉਹਨਾਂ ਨੇ ਲੰਗਰ ਵੀ ਛਕਿਆ ਅਤੇ ਪ੍ਰਸ਼ਾਦਾ ਬਣਾਉਣ ਦੀ ਸੇਵਾ ਵੀ ਕੀਤੀ। ਐਂਡਰਿਊ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੱਜ ਉਹ ਬਹੁਤ ਖੁਸ਼ ਨੇ ਕਿ ਇੱਥੇ ਪਹੁੰਚੇ। ਉਹਨਾਂ ਕਿਹਾ ਕਿ ਕੈਨੇਡਾ ਸਰਕਾਰ ਨੇ ਸਿੱਖ ਭਾਈਚਾਰੇ ਲਈ ਕਈ ਕੰਮ ਕੀਤੇ ਨੇ ਅਤੇ ਜੇਕਰ ਉਹ ਸੱਤਾ ਵਿੱਚ ਆਉਂਦੇ ਹਨ ਤਾਂ ਉਹ ਸਿੱਖ ਭਾਈਚਾਰੇ ਲਈ ਹੋਰ ਚੰਗੇ ਕੰਮ ਕਰਨਗੇ। ਉਹਨਾਂ ਕਿਹਾ ਕਿ ਇਹ ਉਹਨਾਂ ਦੀ ਪਹਿਲੀ ਭਾਰਤ ਫੇਰੀ ਹੈ।
Thank our, our hosts for this wonderful uh, hospitality. This is a great honor for me. This is my first visit uh, to India, and we wanted to make sure that we had uh, the opportunity to come here and visit the Golden Temple. Uh, I'm here with my colleague uh, Bob Saroya, Member of Parliament.
In the Toronto area, and a delegation of uh, Canadians who are along with us, my wife Jill. And uh, we're just honored, honored to have this reception, and uh, we're very much looking forward to uh, to, to, to the visit. Of course, uh, uh, the Sikh community in Canada makes up a huge part of our society, have contributed so much to Canadian life over the uh, over, over the past one hundred fifty years, and, uh, and we're just so grateful for their contribution, and uh, obviously here to uh, to pay my respects and to learn about the vibrant history as well.
Canada ਦੇ ਨਾਲ ਸਾਡੇ ਸਿੱਖਾਂ ਦਾ ਬਹੁਤ ਗੂੜ੍ਹਾ ਸੰਬੰਧ ਹੈ ਔਰ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਦੇ ਵਿੱਚ ਸਿੱਖ ਕਮਿਊਨਿਟੀ ਜਿਹੜੀ ਹੈ ਉਹ ਵਸ ਰਹੀ ਹੈ ਔਰ ਬਹੁਤ ਸਾਰੇ ਬਿਜ਼ਨਸ ਸਾਡੇ ਸਿੱਖਾਂ ਦੇ ਨੇ ਉੱਥੇ, ਜੋਬ ਸਿੱਖ ਕਰ ਰਹੇ ਨੇ, ਸਾਡੇ ਬੱਚੇ ਜਿਹੜੇ ਨੇ ਉਹ ਐਜੂਕੇਸ਼ਨ ਵਾਸਤੇ ਉੱਥੇ ਜਾ ਰਹੇ ਨੇ। ਮੈਂ ਸਮਝਦਾ ਸਿੱਖਾਂ ਦੀ ਜਿਹੜੀ ਹੈ ਇੱਥੇ ਬਹੁਤ ਕੰਟਰੀਬਿਊਸ਼ਨ ਹੈ ਉਸ ਦੇਸ਼ ਦੀ ਡਿਵੈਲਪਮੈਂਟ ਦੇ ਵਾਸਤੇ। ਸੋ ਸਾਨੂੰ ਬਹੁਤ ਹੀ ਖੁਸ਼ੀ ਹੋਈ ਹੈ ਕਿ ਇਹਨਾਂ ਦੇ ਆਉਣ ਦੇ ਨਾਲ ਸਾਡੇ ਹੋਰ ਵੀ ਸੰਬੰਧ ਜਿਹੜੇ ਨੇ ਬਹੁਤ ਹੀ ਸੁਖਾਵੇਂ ਹੋਣਗੇ, ਗੂੜ੍ਹੇ ਹੋਣਗੇ ਔਰ ਇਹਦਾ ਲਾਭ ਜਿਹੜਾ ਸਾਰੀ ਸਿੱਖ ਕਮਿਊਨਿਟੀ ਨੂੰ ਹੋਣਾ ਹੈ।
ਉਧਰ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਬਰਨਾਲਾ ਵੱਲੋਂ ਜ਼ਿਲ੍ਹੇ ਭਰ ਵਿੱਚ ਇੱਕ ਰੋਸ ਮਾਰਚ ਕੀਤਾ ਗਿਆ। ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਪਣੀਆਂ ਮੰਗਾਂ ਮੰਨਣ ਦੀ ਮੰਗ ਲੈ ਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਬਾਹਰ ਧਰਨਾ ਦਿੱਤਾ ਗਿਆ। ਉਹਨਾਂ Punjab ਸਰਕਾਰ ਖਿਲਾਫ ਵੀ ਨਾਅਰੇਬਾਜ਼ੀ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਡੀਏ ਦੀਆਂ ਕਿਸ਼ਤਾਂ ਪਿਛਲੇ ਕਾਫੀ ਸਮੇਂ ਤੋਂ ਬਕਾਇਆ ਪਈਆਂ ਨੇ ਅਤੇ ਨਾ ਹੀ ਜਨਵਰੀ ਅਤੇ ਜੁਲਾਈ ਦੋ ਹਜ਼ਾਰ ਅਠਾਰਾਂ ਦੀਆਂ ਚਾਰ ਕਿਸ਼ਤਾਂ ਜਾਰੀ ਕੀਤੀਆਂ ਗਈਆਂ ਨੇ। ਉਹਨਾਂ ਨੇ ਮੰਗ ਕੀਤੀ ਕਿ ਮੈਡੀਕਲ ਭੱਤਾ ਵਧਾ ਕੇ ਦੋ ਹਜ਼ਾਰ ਕੀਤਾ ਜਾਵੇ ਅਤੇ ਬਕਾਇਆ ਰਿਲੀਜ਼ ਕੀਤਾ ਜਾਵੇ।
ਅਸੀਂ ਇਸ ਵੇ ਵੀ ਸਰਕਾਰ ਨਾਲ ਬੇਨਤੀ ਕਰਦੇ ਹਾਂ ਵੀ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ, ਉਦੋਂ ਸਾਰੇ ਵਾਅਦੇ ਕੀਤੇ ਜਾਂਦੇ ਨੇ। ਹੁਣ ਪਿੱਛੇ ਇਲੈਕਸ਼ਨ ਹੋਈ ਸੀ, ਉਦੋਂ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਸਾਰੇ ਫੇਰ ਮੁੱਕਰ ਗਏ। ਇੱਕ ਪੈਨਸ਼ਨਾਂ ਨੂੰ ਨਹੀਂ ਪੈਨਸ਼ਨ ਦਿੰਦੇ, ਇੱਕ ਮੁਲਾਜ਼ਮਾਂ ਨੂੰ ਨਹੀਂ ਪੂਰੀ ਤਨਖਾਹ ਦਿੰਦੇ। ਇੱਕ ਐਡਹਾਕ ਬੇਸ ਤੇ ਆਪ ਹੁੰਦੇ ਨੇ ਜਿਹੜੇ ਪੰਜ ਪੰਜ ਸਾਲ ਦੇ ਹੁੰਦੇ ਨੇ, ਉਹਨਾਂ ਦੀਆਂ ਤਨਖਾਹਾਂ ਵੀ ਪੂਰੀਆਂ, ਭੱਤੇ ਵੀ ਪੂਰੇ, ਮਗਰੋਂ ਪੰਜ ਸਾਲ ਮਗਰੋਂ ਜਦੋਂ ਰਿਟਾਇਰ ਉਹ ਦੂਜੇ ਆ ਆ ਜਾਂਦੀ ਆ ਪਾਰਟੀ ਦੀ ਇਲੈਕਸ਼ਨ, ਤਾਂ ਉਹਨਾਂ ਨੂੰ ਫਿਰ ਪੈਨਸ਼ਨਾਂ ਵੀ ਦੁੱਗਣੀਆਂ। ਸਾਨੂੰ ਅਸੀਂ ਪੈਂਤੀ ਪੈਂਤੀ ਸਾਲ ਗੁਜ਼ਾਰੇ ਨੇ ਸਰਕਾਰ ਦੇ ਨਾਲ, ਸਰਕਾਰ ਚਲਾਉਣ ਦੇ ਵਿੱਚ ਪੂਰਾ ਸਾਥ ਦਿੱਤਾ ਹੈ, ਪਰ ਇਹਨਾਂ ਨੇ ਕਿਸੇ ਦੀ ਕਦਰ ਨਹੀਂ ਸੁਣੀ, ਨਾ ਅਕਾਲੀਆਂ ਨੇ ਸੁਣੀ, ਨਾ ਇਹਨਾਂ ਨੇ ਸੁਣੀ ਹੈ। ਹੁਣ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਹਾਂ ਵੀ ਜੇ ਸਾਡੀਆਂ ਮੰਗਾਂ ਨਾ ਮੰਨੀਆਂ, ਮਰਨ ਵਰਤ ਤੇ ਵੀ ਬੈਠਾਂਗੇ। ਅਗਰ ਦੂਜੀ ਤੀਸਰੀ ਇਹ ਗੱਲ ਹੈ ਵੀ ਫਿਰ ਅਕਾਲੀਆਂ ਵਾਲਾ ਹਾਲ ਇਹਨਾਂ ਨਾਲ ਵੀ ਉਹ ਤੋਂ ਵੀ ਵੱਧ ਭੈੜਾ ਕਰਕੇ ਦਿਖਾਵਾਂਗੇ।
ਇਹ ਆ ਜੀ, ਪਹਿਲਾਂ ਗੁਰਦਾਸਪੁਰ ਤੇ ਸ਼ਾਹਕੋਟ ਦੀਆਂ ਜਿਮਨੀ ਚੋਣਾਂ ਦੇ ਵਿੱਚ ਸਾਡੇ ਨਾਲ ਬ੍ਰਹਮਪੁਰਾ ਮੰਤਰੀ, ਤਿੰਨ ਮੰਤਰੀਆਂ ਦੀ ਕੈਬਨਿਟ ਨੇ ਸਾਡੇ ਨਾਲ ਮੁਲਾਜ਼ਮਾਂ ਨਾਲ ਉੱਥੇ ਜੋ ਧਰਨਾ ਦਿੱਤਾ ਸੀ, ਉਹਦੇ ਸੰਬੰਧ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ। ਉਸ ਤੋਂ ਬਾਅਦ ਸੀਐਮ Punjab Captain ਸਾਹਿਬ ਨੇ ਚੰਡੀਗੜ੍ਹ ਬੁਲਾ ਕੇ ਜੁਆਇੰਟ ਫਰੰਟ ਨੂੰ ਉੱਥੇ ਸਾਡੇ ਨਾਲ ਵਾਅਦਾ ਕੀਤਾ, ਅਸੀਂ ਤੁਹਾਡਾ ਜਿਹੜੀਆਂ ਸਾਡੀਆਂ ਜਾਇਜ਼ ਬਕਾਇਆ ਮੰਗਾਂ ਹੀ ਮੰਗਦੇ ਹਾਂ, ਸਾਡੀਆਂ ਚਾਰ ਡੀਏ ਦੀਆਂ ਕਿਸ਼ਤਾਂ। ਇਹਨਾਂ ਨੇ ਆਈਐਸ ਪੀਸੀ ਅਫਸਰਾਂ ਨੂੰ, ਵੱਡੇ ਅਫਸਰਾਂ ਨੂੰ, ਸਾਰਿਆਂ ਨੂੰ ਸਮੇਤ ਬਕਾਏ ਦੇ ਡੀਏ ਦੀਆਂ ਕਿਸ਼ਤਾਂ ਦੇ ਚੁੱਕੇ ਆ, ਪਰ ਸਾਡੇ ਜਿਹੜੇ ਪੈਨਸ਼ਨ ਮੁਲਾਜ਼ਮ ਜਾਂ ਦੂਜੇ ਮੁਲਾਜ਼ਮ, ਚੌਥਾ ਦਰਜਾ ਗੌਰਮੈਂਟ ਮੁਲਾਜ਼ਮ ਆ, ਉਹਨਾਂ ਨੂੰ ਇਹ ਡੀਏ ਦੀਆਂ ਕਿਸ਼ਤਾਂ ਨਹੀਂ ਦੇ ਦੇ ਰਹੇ।
ਤੇ ਉਧਰ ਮੁੰਬਈ ਵਿੱਚ ਫਿਲਮ ਅਦਾਕਾਰਾ ਤਨੁਸ਼ਰੀ ਦੱਤਾ ਅਤੇ ਨਾਨਾ ਪਾਟੇਕਰ ਦੇ ਵਿਚਾਲੇ ਚੱਲ ਰਿਹਾ ਮਾਮਲਾ ਲਗਾਤਾਰ ਉਲਝਦਾ ਹੀ ਜਾ ਰਿਹਾ ਹੈ। ਮੰਗਲਵਾਰ ਨੂੰ ਇਸ ਮਾਮਲੇ ਵਿੱਚ ਤਨੁਸ਼ਰੀ ਦੱਤਾ ਦਾ ਬਿਆਨ ਲਿਆ ਜਾਣਾ ਸੀ, ਪਰ ਓਸ਼ੀਵਾਰਾ ਪੁਲਿਸ ਸਟੇਸ਼ਨ ਵਿੱਚ ਕਿਸੇ ਵੀ ਮਹਿਲਾ ਪੁਲਿਸ ਕਰਮਚਾਰੀ ਦੇ ਨਾ ਹੋਣ ਕਾਰਨ ਤਨੁਸ਼ਰੀ ਦੱਤਾ ਦਾ ਬਿਆਨ ਨਹੀਂ ਲਿਆ ਜਾ ਸਕਿਆ। ਉਧਰ ਹੁਣ ਤਨੁਸ਼ਰੀ ਦੱਤਾ ਅਤੇ ਨਾਨਾ ਪਾਟੇਕਰ ਦੇ ਵਿਵਾਦ ਵਿੱਚ ਲਗਾਤਾਰ ਵੱਖ-ਵੱਖ ਪਾਸਿਓਂ ਬਿਆਨਬਾਜ਼ੀਆਂ ਵੀ ਹੋ ਰਹੀਆਂ ਨੇ।
होने वाले थे।
Today we are now we are uh, I am going to discuss with the Tanushree and uh, we'll decide and we'll call the police uh, for the recording of statement.
So, uh, have you contacted Mumbai Police, Oshiwara Police? And by what time they will come here?
Yeah, they are in touch. They are in touch. After discussion, uh, we'll uh, intimate to the police. The lady officer will come and record.
Sir, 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 I just want to ask one thing. Sir, today, what uh, did you speak to cops and what did they tell you?
No, no, I didn't. I didn't uh, speak, uh, speak to uh, cop yesterday, and uh, I, I told them the Tanushree is not in Mumbai. So uh, when she will return, she will return. She will return and she uh, will intimate to the police. Uh, when uh, as per our convenience, uh, we'll call the police and we will record our statement.
ਫਿਲਹਾਲ Punjab ਇਸ ਵੇਲੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫਿਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।